ਚੱਲ ਆ ਜਾ। ਆ ਜਾ, ਆ ਜਾ ਰਾਮੇ, ਆ ਜਾ। ਹੋਰ ਸਿਹਤ ਠੀਕ ਹੈ?
ਹਾਂਜੀ, ਠੀਕ ਆ।
ਨਿਆਣੇ?
ਹਾਂਜੀ, ਠੀਕ ਆ। ਤੁਸੀਂ ਸੁਣਾਓ, ਠੀਕ ਆ?
ਹਾਂ, ਠੀਕ ਹੈ, ਸਾਰੇ ਵਧੀਆ, ਸਾਰੇ ਠੀਕ ਹੈ।
ਅੱਛਾ, ਭਾਜੀ ਹੁਣੀ ਸੰਧਾਰਾ ਲੈ ਕੇ ਆਏ ਹੈ?
ਆਹੋ, ਲੈ ਕੇ ਆਣਾ ਹੀ ਸੀਗਾ।
ਅੱਛਾ ਜੀ। ਚਲੋ ਬੈਠੋ ਫਿਰ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਠੀਕ ਹੈ?
ਠੀਕ।
ਲਓ, ਚਾਹ ਲੈ ਲਓ।
ਲੈ ਵੀ, ਚਾਹ ਲਓ।
ਲਓ, ਮੂੰਹ ਮਿੱਠਾ ਕਰ ਲਓ।
ਲੈ ਵੀ, ਲੱਡੂ ਸਾਬਤਾ ਹੀ ਖਾ ਲੈਣਾ। ਕਹਿੰਦਾ ਭੈਣ ਨੂੰ ਲੱਡੂ ਬਹੁਤ ਪਸੰਦ ਆ, ਤਾਂ ਲੱਡੂ ਲੈ ਕੇ ਜਾਣੇ ਆ।
ਹੋਰ।
ਮੈਂ ਕਿਹਾ ਉਹ ਲੈ ਕੇ
ਬਹੁਤ ਵਧੀਆ ਲੱਗਦੇ ਆ।
ਨਿਆਣੇ ਚਾ
ਹਾਂਜੀ ਭਾਜੀ, ਚਲੋ ਬੈਠੋ, ਮੈਂ ਰੋਟੀ ਬਣਾਣੀ ਹੈ।
ਨਹੀਂ, ਨਹੀਂ, ਰੋਟੀ ਨਹੀਂ ਖਾਣੀ ਹੈਗੀ, ਅਸੀਂ ਹੁਣ ਜਾਣਾ ਆ।
ਕਾਹਤੋਂ?
ਨਹੀਂ, ਨਹੀਂ, ਕੰਮ ਦੇਖੀਏ ਜਾ ਕੇ, ਉਹ ਰੋਟੀ ਦਾ ਟਾਈਮ ਨਹੀਂ ਹੈਗਾ।
ਕੰਮ ਵੀ ਜ਼ਰੂਰੀ ਆ, ਕੰਮ ਕੀਤੇ ਤੋਂ ਬਗੈਰ ਕਿਹੜਾ ਸਰਦਾ ਆ।
ਅੱਛਾ ਜੀ, ਮੈਂ ਕਿਹਾ ਬਣਾ ਲੈਂਦੇ।
ਨਹੀਂ, ਨਹੀਂ, ਰੋਟੀ ਨਹੀਂ ਖਾਣੀ, ਹੁਣ ਚੱਲੇ ਆ ਅਸੀਂ। ਚਲੋ ਠੀਕ ਆ ਨਾ?
ਠੀਕ ਹੈ।
ਠੀਕ ਆ, ਧਿਆਨ ਨਾਲ ਜਾਇਓ।
ਧਿਆਨ ਨਾਲ ਜਾਇਓ, ਠੀਕ ਹੈ ਨਾ?
ਠੀਕ ਹੈ, ਖਿਆਲ ਨਾਲ।
ਠੀਕ ਹੈ ਜੀ।
ਠੀਕ, ਹਾਂ, ਧਿਆਨ ਨਾਲ ਜਾਇਓ।
ਠੀਕ ਹੈ।
ਰਾਜੀ ਰਹੋ, ਜਵਾਨੀਆਂ ਮਾਣੋ। ਦੇਖ ਲਾ, ਭੈਣ ਭਰਾ ਕਿੰਨਾ ਚਾਅ ਜਿਹਾ ਚੜ੍ਹਦਾ ਨਾ ਆਇਆ।
ਹਾਂਜੀ।
ਹਾਂ, ਦੇਖ ਲਾ, ਮੈਂ ਕਿਹਾ ਲੱਡੂ ਵੀ ਦੇ ਗਏ ਨਿਆਣਿਆਂ, ਟੌਫੀਆਂ ਵੀ ਦੇ ਗਏ।
ਹੋਰ।
ਕੱਪੜੇ ਨਹੀਂ ਲੈ ਕੇ ਆਏ ਆ ਨਾ।
ਹਾਂਜੀ, ਕੱਪੜੇ ਨਹੀਂ ਲੈ ਕੇ ਆਏ, ਫਿਰ ਮੰਮੀ ਸਾਡੇ ਠੀਕ ਨਹੀਂ ਰਹਿੰਦੇ।
ਉਹ ਫਿਰ ਨਿਆਣੇ ਨੂੰ ਹੁਣ
ਇਹਨਾਂ ਨੂੰ ਪਤਾ ਨਹੀਂ ਹਲੇ ਇੰਨਾ ਨਾ ਖਰੀਦਣੇ ਦਾ। ਹਾਂਜੀ, ਚਲੋ ਸਾਨੂੰ ਕੀ ਆ, ਪੈਸੇ ਦੇ ਗਏ, ਜੋ ਮਰਜ਼ੀ ਲਵੋ।
ਹਾਂ, ਇਹ ਤਾਂ ਹੈ।
ਹਨਾ, ਸੂਟ ਵਧੀਆ ਖਰੀਦੋ, ਚਾਹੇ ਪੈਸੇ ਵਿੱਚ ਦੂਆ ਕਰੋ। ਹਾਂਜੀ।
ਚੱਲ ਊਸ਼ਾ।
ਹਾਂਜੀ।
ਮੈਂ ਹੁਣ ਚੱਲਾਂ ਹੈਂ।
ਬੈਠੋ, ਮੈਂ ਮਿੱਠਾ ਲੈ ਕੇ ਆਣੀ
ਹਾਂ। ਚੱਲ ਕੋਈ ਨਹੀਂ, ਨਿਆਣਿਆਂ ਦੇ ਤੂੰ।
ਨਿਆਣੇ ਖਾ ਲੂੰਗੇ।
ਅੱਛਾ।
ਲਓ ਆਂਟੀ, ਲੈ ਜਾਓ।
ਊਸ਼ਾ ਪੁੱਤ, ਮੈਂ ਪਲੇਟ ਥੋੜੀ ਲੈ ਕੇ ਜਾਣੀ ਆ, ਲਿਫਾਫੇ 'ਚ ਪਾ ਦੇ ਮੇਰਾ ਪੁੱਤ।
ਲਿਫਾਫੇ 'ਚ ਪਾ ਦੇਵਾਂ?
ਲਿਫਾਫੇ 'ਚ ਪਾ ਦੇ, ਹੁਣ ਪਲੇਟ ਕਿੱਥੇ ਲੈ ਕੇ ਜਾਊਂਗੀ ਮੈਂ?
ਹਾਂਜੀ, ਆ ਲਓ।
ਚੱਲ ਲਿਆ, ਨਿਆਣੇ ਖਾ ਲੂਗੇ।
ਹਾਂਜੀ।
ਚੱਲ ਠੀਕ ਆ, ਹੈਂ।
ਬਹਿ ਜਾਓ।
ਤੂੰ ਵੀ ਮਾਰੀਂ ਗੇੜਾ ਵੇ।
ਅੱਛਾ ਜੀ, ਠੀਕ ਹੈ।
ਆਹੋ।
ਆਉਂਗੀ ਮੈਂ ਜੀ।
ਚਲੋ।
ਠੀਕ।
ਵੀਰਾ, ਤੂੰ ਕੀ ਕਰਦਾ ਆ ਆਹ?
ਉਹ ਭੈਣ, ਛੱਤ ਲੱਗ ਕੋਠੇ ਚੋਣ ਲੱਗ ਪਿਆ, ਮੀਂਹ ਐਤਕੀਂ ਪਿਆ ਬਹੁਤ।
ਬਰਸਾਤਾਂ ਤਾਂ ਬਹੁਤ ਲੱਗੀਆਂ ਆ।
ਤਰਪਾਲ ਤਰਪੂਲ ਵੀ ਐਤਕੀਂ ਲਿਆ ਨਹੀਂ ਹੋਈ, ਅੱਗੇ ਪਾ ਦਈ ਦੀ ਆ ਥੱਲੇ।
ਅੱਛਾ।
ਔਖਾ ਹੋ ਗਿਆ ਐਤਕੀਂ ਬਰਸਾਤਾਂ ਕਰਕੇ, ਨਾ ਤਾਂ ਚੱਜ ਨਾਲ ਕੋਈ ਦਿਹਾੜੀ ਮਿਲੀ।
ਏਦਾਂ ਤਾਂ ਹੈ।
ਬਸ, ਬਸ, ਬਹੁਤ ਬੁਰਾ ਹਾਲ।
ਇਹ ਤਾਂ ਹੈਗਾ, ਹੁਣ ਬਾਹਰਲਾ ਕੰਮ ਹੁੰਦਾ, ਦਿਹਾੜੀਦਾਰ ਨੇ ਬਾਹਰਲਾ ਹੀ ਕਰਨਾ ਆ। ਮੀਂਹ ਪੈ ਗਿਆ ਤਾਂ ਕਿੱਥੋਂ ਫੇਰ ਕੰਮ ਮਿਲਣਾ ਆ? ਦਿਹਾੜੀ ਕਿੱਥੋਂ ਲੱਗਣੀ ਗਰੀਬ ਬੰਦੇ ਦੀ?
ਪਰੇਸ਼ਾਨੀ ਐਤਕੀ ਤਾਂ ਸਮਾਂ ਇੰਨਾ ਖਰਚੇ ਤੋਂ ਵੀ ਔਖੇ ਹੋ ਗਏ, ਮੱਝ ਵੇਚਣੀ ਪਈ। ਮੱਝ ਵੇਚ ਕੇ ਮਾੜਾ ਮੋਟਾ ਗੁਜ਼ਾਰਾ ਕੀਤਾ। ਹੁਣ ਦੂਜੀ ਮੱਝ ਸੂ ਗਈ, ਦੁੱਧ ਨਾਲ ਦੇਖਾਂਗੇ ਦੁੱਧ ਦਾ ਮੂੰਹ। ਐਤਕੀ ਤਾਂ ਨਿਆਣੇ ਦੁੱਧ ਨੂੰ ਵੀ ਵਿਚਾਰੇ ਮੁੰਡਾ ਮੁੱਲ ਦਾ ਲਿਆ ਕੇ ਕਿੱਥੋਂ ਪੀ ਲਈਏ, 60 ਰੁਪਏ ਕਿਲੋ ਦੁੱਧ, ਬਹੁਤ ਬੁਰਾ ਹਾਲ।
ਉਹੀ। ਹੁਣ ਤਾਂ 65, 70 ਹੋ ਗਿਆ ਆ। ਉਹ ਪਰੇ ਨਾਲ ਦੇ ਪਿੰਡ ਗੁੱਜਰਪੁਰ 70 ਰੁਪਈਏ ਦਿੰਦੇ ਆ ਦੁੱਧ। ਚਲੋ ਇੱਥੇ ਤਾਂ ਫੇਰ ਵੀ ਸੱਟੇ, ਕੀ ਬਣਦਾ ਮੁੱਲ ਦੇ ਦੁੱਧ ਨਾਲ? ਕੁਛ ਨਹੀਂ ਵੀਰਾ ਬਣਦਾ ਹੈਗਾ।
ਬਹੁਤ ਬੁਰਾ ਹਾਲ ਆ।
ਕੁਛ ਨਹੀਂ ਬਣਦਾ ਮੁੱਲ ਦੇ ਦੁੱਧ ਨਾਲ, ਅਸੀਂ ਲਿਆਈ ਦਾ ਹੀ ਆ।
ਮੁੰਡਾ ਵਿਚਾਰਾ ਹੁਣ ਤਰਸਦਾ ਦੁੱਧ ਨੂੰ ਵੀ, ਐਤਕੀ ਕੀ ਕਰੀਏ?
ਕੀ ਕਰਨਾ ਹੁਣ, ਗਰੀਬ ਬੰਦੇ ਨੇ ਉਹੀ ਕਮਾਉਣਾ ਤਾਂ ਉਹੀ ਖਾਣਾ, ਦਿਹਾੜੀਦਾਰ ਨਾਲ ਕੀ ਬਣਦਾ ਦਿਹਾੜੀਆਂ ਨਾਲ।
2-4 ਕਿਲੋ ਦੁੱਧ ਪਾ ਲਈਦਾ ਸੀ, ਗੁਜ਼ਾਰਾ ਹੋ ਜਾਂਦਾ।
ਹੋ ਜਾਂਦਾ ਸੀ। ਮਜਬੂਰੀ ਨੂੰ ਮੱਝ ਵੇਚਣੀ ਪਈ ਆ, ਕੀ ਕਰਨਾ ਫੇਰ ਹੁਣ। ਚੱਲ ਤੂੰ ਟੈਨਸ਼ਨ ਨਾ ਲੈ, ਮੰਦੇ ਚੰਗੇ ਦਿਨ ਆਉਂਦੇ ਹੀ ਰਹਿੰਦੇ ਵੀਰਾ, ਕੋਈ ਗੱਲ ਨਹੀਂ। ਏਦਾਂ ਹੀ ਰਹਿਣਾ। ਚਲੋ।
ਕੀ ਕਰੀਏ?
ਹੋਰ ਦੇਖ ਲਾ, ਊਸ਼ਾ ਨੇ ਮੈਨੂੰ ਲੱਡੂ ਦਿੱਤੇ ਆ, ਉਹਦਾ ਭਰਾ ਦੇ ਲਾ ਉਹਨੂੰ ਸੰਧਾਰਾ ਦੇ ਗਿਆ। ਜਦੋਂ ਮੈਂ ਪਿਛਲੀ ਵਾਰੀ ਗਈ ਆ, ਵਿਚਾਰਾ ਕੋਠੇ ਸਾਫ਼ ਕਰਦਾ ਸੀ, ਚੋ ਚੋ ਕੇ ਉਹਨਾਂ ਦਾ ਸਮਾਨ ਨੇ ਵੀ ਵਿਚਾਰਿਆਂ ਦਾ ਗਿੱਲਾ ਹੋ ਗਿਆ, ਜਦੋਂ ਮੈਂ ਪਿਛਲੀ ਵਾਰੀ ਗਈ ਆ। ਚਲੋ। ਭਾਬੀ ਦਾ ਫੋਨ ਆਇਆ। ਹੈਲੋ, ਹਾਂ ਭਾਬੀ, ਕਿੱਦਾਂ? ਹੋਰ ਕੀ ਕਰਦੇ ਸੀ? ਹੋਰ ਨਿਆਣੇ? ਅੱਛਾ, ਠੀਕ ਆ। ਅੱਛਾ, ਤੁਸੀਂ ਤੁਰਨ ਲੱਗੇ ਆ? ਚਲੋ ਠੀਕ ਆ, ਆ ਜਾਓ ਫੇਰ। ਠੀਕ ਆ, ਵੀਰੇ ਨੂੰ ਵੀ ਨਾਲ ਲੈ ਆਈਂ। ਚਲ ਠੀਕ ਆ ਭਾਬੀ, ਮੈਂ ਰੱਖਦੀ ਆ ਫੋਨ। ਇਹ ਲੈ, ਮੇਰਾ ਤਾਂ ਭਰਾ ਆਉਣ ਲੱਗਾ, ਮੈਂ ਤਾਂ ਦਵਾ ਦਵ ਕੰਮ ਨਿਬੇੜ ਲਵਾਂ, ਖਲਾਰਾ ਜਿਹਾ ਚੱਕ ਲਵਾਂ। ਮੈਂ ਮਸੀਂ ਕਿਤੇ ਆਉਣ ਲੱਗਾ ਮੇਰਾ ਭਰਾ। ਚੱਲ, ਸਬਜ਼ੀ ਤਾਂ ਬਣ ਗਈ ਆ, ਆਟਾ ਵੀ ਗੁੰਨ ਲਿਆ। ਉਹਨਾਂ ਦੇ ਆਏ ਤੇ ਮੈਂ ਦਵਾ ਦਵ ਫੇਰ ਚਾਰ ਰੋਟੀਆਂ ਦਵਾ ਦਵ ਲਾ ਲਊਂਗੀ। ਹੋਰ ਭਾਬੀ ਕਿੱਦਾਂ?
ਠੀਕ ਠਾਕ, ਸਤਿ ਸ਼੍ਰੀ ਅਕਾਲ।
ਵਧੀਆ, ਟਾਈਮ ਨਾਲ ਹੀ ਆ ਗਏ।
ਹੋਰ ਕਿਆ।
ਹੋਰ ਸੁਣਾ ਕਿੱਦਾਂ?
ਠੀਕ।
ਬੱਸ ਮਿਲ ਗਈ ਸੀ ਟਾਈਮ ਨਾਲ?
ਹਾਂਜੀ, ਹਾਂਜੀ, ਅਸੀਂ ਟੈਂਪੂ 'ਚ ਹੀ ਆ ਗਏ ਸੀਗੇ।
ਅੱਛਾ, ਵੀਰਾ?
ਉਹ ਤੈਨੂੰ ਪਤਾ ਹੀ ਆ, ਮਗਰ ਆਉਂਦਾ ਸਾਈਕਲ ਤੇ।
ਸਾਈਕਲ ਤੇ ਆਉਂਦਾ, ਚਲੋ ਉਹ ਵੀ ਬੱਸੇ ਆ ਜਾਂਦਾ।
ਚਲੋ।
ਚਲ ਕੋਈ ਨੀ, ਉਹਨੂੰ ਸਾਈਕਲ ਹੀ ਚ ਵਧੀਆ ਲੱਗਦਾ ਆ।
ਗੋਪੀ, ਆ ਜਾ।
ਹੋਰ ਮੈਂ ਹਾਂ, ਗੋਪੀ ਕਿੱਦਾਂ ਪੁੱਤ?
ਹਾਂਜੀ, ਠੀਕ ਆ।
ਹੋਰ ਸੁਣਾ, ਸਿਹਤਾਂ ਠੀਕ ਆ?
ਹਾਂਜੀ, ਠੀਕ ਆ, ਸਿਹਤ ਠੀਕ ਆ।
ਹਾਂ, ਠੀਕ ਆ ਪੁੱਤ। ਚਲ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਆ ਲੈ ਭਾਬੀ, ਠੰਡਾ ਪੀਓ ਪਹਿਲਾਂ। ਲੈ ਗੋਪੀ ਪੁੱਤ। ਹੋਰ ਸੁਣਾ ਭਾਬੀ, ਕਿੱਦਾਂ ਸਾਰੇ ਹੀ ਚਾਚੇ ਹੋਣੀ ਠੀਕ ਠਾਕ?
ਹੋਰ ਸਭ ਠੀਕ ਠਾਕ।
ਨਿਆਣੇ ਨਿੱਕੇ?
ਹੋਰ ਕੀ, ਸਭ ਠੀਕ ਠਾਕ।
ਚਲੋ ਠੀਕ ਹੀ ਚਾਹੀਦੇ ਆ, ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਹੀ ਰੱਖੇ।
ਅਸੀਂ ਕਿਹਾ ਚੱਲ ਪਰਮਾਤਮਾ ਨੇ ਇਸ ਵਾਰ ਮਿਹਰ ਕੀਤੀ ਆ।
ਅੱਛਾ, ਨਹੀਂ ਤਾਂ ਬਹੁਤ ਚਾਅ ਚੜ੍ਹਿਆ ਜਦੋਂ ਤੇਰਾ ਫੋਨ ਆਇਆ, ਮੈਨੂੰ ਇੰਨੀ ਖੁਸ਼ੀ ਹੋਈ, ਮੈਂ ਕਿਹਾ ਭਾਬੀ ਨੇ ਆਉਣਾ ਆ।
ਹੋਰ।
ਹੋਰ ਭਾਬੀ, ਮੈਂ ਚਾਹ ਦਾ ਘੁੱਟ ਰੱਖ ਲੈਂਦੀ ਆਂ।
ਨਹੀਂ, ਰੁਕ ਜਾ ਭੈਣ, ਆ ਲੈਂਦੇ, ਆਉਂਦੇ ਹੀ ਹੋਣੇ, ਉਹ ਵੀ ਪਹੁੰਚਣ ਵਾਲੇ ਹੋਣੇ ਆ, ਇਕੱਠੇ ਬਣਾ ਲਿਓ, ਕੋਈ ਗੱਲ ਨਹੀਂ, ਤੁਸੀਂ ਬੈਠੋ।
ਅੱਛਾ, ਚੱਲ ਠੀਕ ਆ, ਭਾਜੀ ਨੇ ਆ ਲੈਂਦੇ ਆ ਫਿਰ।
ਹੋਰ ਕੀ।
ਚਲੋ ਇਕੱਠੇ ਪੀ ਲੈਂਦੇ ਆ ਬਹਿ ਕੇ।
ਘੰਟੀ ਨਹੀਂ ਵਜਾਉਂਦੇ। ਆ ਗਿਆ ਵੀਰਾ ਤੇਰਾ।
ਲੱਗਦਾ ਮੈਂ ਉਹ ਸਾਈਕਲ ਲਿਆ ਕੋ। ਚੱਲ ਜਾਨੀ ਆ ਮੈਂ। ਲੈ, ਮੇਰਾ ਵੀਰਾ ਆਇਆ। ਹੋਰ ਕਿੱਦਾਂ ਵੀਰੇ, ਸਿਹਤਾਂ?
ਠੀਕ ਠਾਕ।
ਹੋਰ?
ਆ ਗਏ ਨਿਆਣੇ, ਪਹੁੰਚ ਗਏ?
ਹੋਰ ਪਹੁੰਚ ਗਏ, ਆਈ ਆ, ਪਾਣੀ ਪੀ ਕੇ ਹਟੇ ਆ, ਕਹਿੰਦੇ ਚਾਹ ਤੁਹਾਡੇ ਆਇਆਂ ਤੇ ਪੀਨੇ ਆ।
ਠੀਕ ਆ।
ਹਾਂਜੀ। ਹੋਰ ਆ ਜਾ ਵੀਰੇ, ਥੱਕ ਗਿਆ ਹੋਣਾ ਮੇਰਾ ਵੀਰਾ।
ਉਹ ਨਹੀਂ, ਸਾਈਕਲ ਕਿੱਦਾਂ?
ਬਹਿ ਵੀਰੇ, ਮੈਂ ਪਾਣੀ ਦਿੰਦੀ ਤੈਨੂੰ ਠੰਡਾ।
ਟੈਂਪੂ ਮਿਲ ਗਿਆ ਸੀ?
ਹਾਂ, ਹਾਂ।
ਅੱਛਾ। ਅੱਛਾ।
ਲੈ ਵੀਰੇ, ਠੰਡਾ ਪੀ ਲਾ। ਹੋਰ ਸੁਣਾ ਵੀਰੇ, ਸਿਹਤਾਂ ਕਿੱਦਾਂ? ਉਹਦੀ ਗਰਮੀ ਕਿੰਨੀ ਆ ਭਾਜੀ, ਸਾਈਕਲ ਤੇ ਤਾਂ ਤੂੰ ਵੀ ਬੱਸੇ ਆਇਆ, ਤੁਹਾਡੇ ਨਾਲ ਹੀ ਆ ਜਾਂਦੇ। ਲੈ ਫਿਰ ਮੇਰੇ ਤੋਂ ਫੜਾ ਦੇ। ਹੋਰ ਦਿੱਕਤ ਤਾਂ ਨਹੀਂ ਹੋਈ ਕੋਈ ਆਉਂਦਿਆਂ ਨੂੰ?
ਨਹੀਂ, ਨਹੀਂ, ਕੋਈ ਦਿੱਕਤ ਨਹੀਂ।
ਅੱਛਾ।
ਚਲੋ, ਹੋਰ?
ਹਾਂ ਵੀਰੇ, ਸਭ ਠੀਕ ਠਾਕ ਆ, ਕਿਰਪਾ ਦਾਤਿਆਂ ਦੀ। ਨਿਆਣੇ ਗਏ ਉਹ ਆ ਕੰਮਾਂ ਕਾਰਾਂ ਤੇ, ਪਰ ਇਹ ਵੀ ਕੰਮ ਤੇ ਗਏ ਉਹ। ਤੁਸੀਂ ਫਿਰ ਬਾਅਦ ਵਿੱਚ ਫੋਨ ਕੀਤਾ, ਨਹੀਂ ਤਾਂ ਮੈਂ ਚੱਲ ਨਿਆਣੇ ਦੀ ਵੀ ਛੁੱਟੀ ਕਰਾ ਲੈਂਦੀ, ਚਲੋ ਉਹ ਵੀ ਨਾ ਕੰਮ ਤੇ ਜਾਂਦੇ।
ਕਈ ਦਿਨ ਹੋ ਗਏ ਸੀ। ਅਸਲ ਵਿੱਚ ਨਾ ਐਤਕੀਂ ਤੁਹਾਡਾ ਭਰਾ ਨਹੀਂ ਲੈ ਕੇ ਆਇਆ ਸੰਧਾਰਾ।
ਅੱਛਾ।
ਤੁਹਾਡਾ ਭਤੀਜਾ ਲੈ ਕੇ ਆਇਆ।
ਮੇਰਾ ਭਤੀਜਾ
ਭਤੀਜਾ ਲੈ ਕੇ ਆਇਆ ਸੰਧਾਰਾ। ਇਹ ਕੰਮ ਕਰਦਾ ਸੀ ਓਵਰ ਉੱਤੇ, ਓਵਰ ਟਾਈਮ ਲਾਉਂਦਾ ਸੀ। ਅੱਛਾ। ਉਹ ਪੈਸੇ ਲਿਆ ਕੇ ਫੜਾਏ।
ਮੰਮੀ
ਤੇ ਮੈਂ ਕਿਹਾ ਚਲੋ ਅੱਗੇ ਸਾਨੂੰ ਕਈ ਸਾਲ ਹੋ ਗਏ, ਅੱਜ ਕਿਤੇ ਮਹਾਰਾਜ ਨੇ ਮੌਕਾ ਦਿੱਤਾ।
ਚਲੋ, ਮੈਂ ਕਹਿੰਦੀ ਪਰਮਾਤਮਾ ਏਦਾਂ ਹੀ ਬੱਚੇ ਨੂੰ ਤਰੱਕੀ ਬਖਸ਼ੇ ਕਿ ਤੁਹਾਡਾ ਵੀ ਮਨ ਠੰਡਾ ਰਹੇ।
ਹੋਰ ਕਿਆ, ਫਿਰ ਸੋਚਿਆ ਵੀ ਚੱਲ ਕੇ
ਚਲੋ, ਪਰਮਾਤਮਾ ਇਹਦੀਆਂ ਕਮਾਈਆਂ ਵਿੱਚ ਬਰਕਤਾਂ ਪਾਵੇ।
ਲੈ ਭੈਣ, ਤੁਸੀਂ ਕਿਹੜਾ ਏਸੇ ਆਸ ਤੇ ਹੁੰਦੇ ਆ।
ਚਲੋ ਇਹ ਆ ਵੀ ਰਾਜੀ ਖੁਸ਼ੀ ਰਹੋ, ਹੱਸਦੇ ਖੇਡਦੇ ਰਹੋ, ਸਾਨੂੰ ਹੱਸ ਕੇ ਬੁਲਾਉਂਦੇ ਆ, ਸਾਨੂੰ ਇੰਨਾ ਹੀ ਬਹੁਤ, ਤੁਸੀਂ ਗਈਆਂ ਨੂੰ ਸਾਨੂੰ ਹੱਸ ਕੇ ਬੁਲਾਉਂਦੇ, ਕਿਤੇ ਚੀਜ਼ਾਂ ਨਾਲ ਥੋੜੀ ਗੱਲਾਂ ਕਰਨੀਆਂ ਆ। ਇੱਕ ਸਿਰਫ ਸਾਨੂੰ ਪਿਆਰ ਹੀ ਚਾਹੀਦਾ ਆ। ਚੀਜ਼ਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਵਰਤਨ ਦੀ ਇੱਕ ਚਲੋ ਮਾਣ ਤਾਣ, ਇੱਕ ਮਾਣ ਤਾਣ ਜਿਹਾ ਹੁੰਦਾ ਆ।
ਤਿਉਹਾਰ ਆਉਂਦਾ ਏ।
ਕਿੱਦਾਂ ਚਲੋ, ਪਤਾ ਨਹੀਂ ਤੁਹਾਡੀਆਂ ਅਸੀਸਾਂ ਦਿੱਤੀਆਂ ਸਾਡੇ ਕੰਮ ਆ ਗਈਆਂ, ਮਾੜਾ ਮੋਟਾ ਚਲੋ ਇਹਦਾ ਸੈੱਟ ਹੋ ਗਿਆ।
ਚਲੋ ਇਹ ਤਾਂ ਹੋਰ ਮੈਂ ਤਾਂ ਇਹੋ ਰੱਬ ਅੱਗੇ ਅਰਦਾਸਾਂ ਕਰਦੀ, ਪਰਮਾਤਮਾ ਬੱਚੇ ਦਾ ਵਧੀਆ ਵਧੀਆ ਕੰਮ ਚਲਾ ਦੇ, ਕਿਤੇ ਸਾਡੇ ਭਰਾ ਨੂੰ ਵੀ ਸੌਖਾ ਸਾਹ ਆ ਜਾਵੇ।
ਉਹ ਤਾਂ ਇਹਨੇ ਵੀ ਸਰਪੰਚ ਨੇ ਆਂਗਣਵਾੜੀ ਚ ਲਵਾ ਤਾ ਇਹਨਾਂ ਨੂੰ ਕਹਿ ਕੇ।
ਅੱਛਾ, ਚਲ ਪੜ੍ਹੀ ਹੋ ਸੀਗੀ ਤਾਂ ਚਲੋ ਕੰਮ ਆ ਗਿਆ ਨਾ, ਪੜ੍ਹੀ ਹੋ ਸੀਗੀ ਤਾਂ।
ਅਸੀਂ ਮਹਾਰਾਜ ਨੇ।
ਚਲ ਵਧੀਆ, ਬਹੁਤ ਸੋਹਣਾ, ਚਾਰ ਪੈਸੇ ਨਾਲ ਰਲਣਗੇ। ਹੋਰ ਮੈਂ ਪਿੱਛੇ ਜਿਹੇ ਆਈ, ਉਹ ਭਾਜੀ ਉੱਪਰ ਕੋਠੇ ਤੇ ਲੱਗਾ, ਕੋਠੇ ਚੋਣ ਲੱਗੇ, ਚਲੋ।
ਉਹ ਹਾਂ,
ਪਰਮਾਤਮਾ ਆਪੇ ਹੀ ਸੁਣਦਾ ਹੀ ਆ।
ਉਹਨਾਂ ਦੇ ਰੰਗ ਆ ਜੀ।
ਚਲੋ ਅਸੀਂ ਕਿਹਾ ਕਿ ਅਸੀਂ ਵੀ ਦਸਵੰਧ ਕੱਢ ਆਈਏ।
ਹਾਂ, ਚੱਲ ਵਧੀਆ ਕੀਤਾ ਵੀਰੇ।
ਚਲੋ।
ਮੈਂ ਰੋਟੀ ਬਣੀ ਪਈ ਆ, ਰੋਟੀ ਪਾ ਲਿਆਵਾਂ।
ਰੋਟੀ ਬਾਅਦ 'ਚ ਫਿਰ ਪੀਂਦੇ ਆ, ਫਿਰ ਬਾਅਦ 'ਚ, ਪਹਿਲਾਂ
ਆਹ ਦਿਖਾਓ, ਦਵੋ ਤੁਸੀਂ ਕੀ ਲੈਂਦੇ ਹੋ।
ਅੱਛਾ।
ਲਓ।
ਤੁਸੀਂ ਕਾਹਨੂੰ ਬਾਬੂ ਇੰਨਾ ਖਰਚਾ ਕਰਕੇ ਆਏ ਹੋ?
ਬਿਸਕੁਟ।
ਕਾਹਦਾ ਖਰਚਾ?
ਅੱਛਾ।
ਤੇਲ ਫੁੱਲ ਸਾਡਾ ਗਰੀਬੀ ਦਾ ਵੇ ਦਾ।
ਆਹ ਕੱਪੜੇ ਤੁਹਾਡੇ।
ਅੱਛਾ।
ਨਿਆਣਿਆਂ ਦੇ, ਭਾਈ ਦੇ।
ਅੱਛਾ।
ਤੇ ਆ ਦਵਾਈ।
ਵਰਦੀ ਕਿੰਨੀ ਸੋਹਣੀ ਲਿਆਂਦੀ ਆ। ਅੱਛਾ, ਆਹ ਦੋ ਕਿੱਦਾਂ ਭਾਬੀ ਡੱਬੇ?
ਇਹ ਆਪਣੀ ਛੋਟੀ ਗੁੱਡੋ, ਰਸਗੁੱਲੇ ਜ਼ਿਆਦਾ ਪਸੰਦ ਆ ਉਹਨੂੰ ਫਿਰ।
ਅੱਛਾ।
ਇਹ ਲੈ ਕੇ ਆਏ ਰਸਗੁੱਲੇ, ਕੱਲੀ ਉਹਦੇ ਲਈ ਆ।
ਏਦਾਂ ਹੀ ਆ, ਦੋਹਤੀਆਂ ਦੋਹਤੇ ਇੰਨੇ ਪਿਆਰੇ ਹੁੰਦੇ ਨਾਨਕਿਆਂ ਨੂੰ।
ਮੈਂ ਕਿਹਾ
ਚਲੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ, ਏਦਾਂ ਹੀ ਕਿਤੇ ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ ਬਹੁਤ। ਸਦਾ ਹੀ ਮਾਪਿਆਂ ਤੋਂ ਠੰਡੀਆਂ ਹਵਾਵਾਂ ਆਉਣ।
ਇਹ ਤਾਂ ਹੈ।
ਚੱਲ ਬਹੁਤ ਸੋਹਣੇ ਆ ਭਾਬੀ। ਹੋਰ ਮੈਂ ਹੁਣ ਰੋਟੀ।
ਜੋ ਤਿਲ ਫੁੱਲ ਹੈਗਾ, ਹੋਰ ਕੀ। ਲੈ ਵੀ।
ਬਹੁਤ ਸੋਹਣੇ ਆ, ਤਾਂ ਕਿੰਨਾ ਸੋਹਣਾ ਸੂਟ ਆ ਮੇਰੇ ਸਮਾਉਣ
ਤੇਰੀ ਜਿਹੜੀ ਕਮਾਈ ਆ, ਉਹ ਸਫਲ ਹੋ ਗਈ। ਠੀਕ ਆ ਜੀ।
ਰੱਬ ਇਹਨੂੰ ਤਰੱਕੀਆਂ ਬਖਸ਼ੇ।
ਮੈਂ ਇਹਨੂੰ ਕਿਹਾ ਵੀ ਤੈਨੂੰ ਲੋੜ ਆ ਤਾਂ ਤੂੰ ਖਰਚ ਲਾ। ਇਹ ਕਹਿੰਦਾ ਵੀ ਤੁਸੀਂ ਮੈਨੂੰ ਦਿੱਤੇ ਆ। ਤੇ ਵੀ ਯਾਰ ਹੁਣ ਜੇ ਮੈਂ ਕਮਾਉਣ ਜੋਗਾ ਹੋ ਗਿਆ। ਮੈਂ ਕਿਹਾ ਚੱਲ।
ਅੱਛਾ।
ਅਸੀਂ ਮਹਾਰਾਜ ਨੇ।
ਚਲੋ ਵਧੀਆ ਪੁੱਤ, ਏਦਾਂ ਹੀ ਮਨ ਲਾ ਕੇ ਕੰਮ ਕਰਨਾ। ਅੱਛਾ, ਜਿੱਥੇ ਕੋਈ ਮਾੜੀ ਸੰਗਤ, ਉੱਥੇ ਬਿਲਕੁਲ ਨਹੀਂ ਜਾਣਾ। ਕਿਤੇ ਲੜਾਈ ਝਗੜਾ ਹੁੰਦਾ, ਉੱਥੇ ਬਿਲਕੁਲ ਦਖਲਅੰਦਾਜ਼ੀ ਨਹੀਂ ਕਰਨੀ। ਸਿੱਧਾ ਹੀ ਕੰਮ ਤੇ ਜਾਣਾ, ਸਿੱਧਾ ਘਰੇ ਆਉਣਾ। ਅੱਛਾ, ਮੰਮੀ ਡੈਡੀ ਦਾ ਕਹਿਣਾ ਮੰਨਣਾ ਹੈ, ਜਿੱਦਾਂ ਕਹਿਣਗੇ ਉਦਾਂ ਹੀ ਕਰਨੀ। ਦੇਖ ਵੀਰੇ, ਮੈਨੂੰ ਵੀ, ਮੈਂ ਊਸ਼ਾ ਕੇ ਘਰ ਨੂੰ ਗਈ, ਉਹਨੇ ਮੈਨੂੰ ਲੱਡੂ ਦਿੱਤੇ। ਉਹਦਾ ਵੀ ਵੀਰਾ ਸੰਧਾਰਾ ਲੈ ਕੇ ਆਇਆ ਸੀ।
ਊਸ਼ਾ ਕਿਹੜੀ?
ਊਸ਼ਾ ਉਹ ਜਿਹੜੀ ਆਪਣੇ ਪਰੇ ਗੁਆਂਢੀਆਂ ਦੀ।
ਅੱਛਾ।
ਮੈਂ ਉਦਾਂ ਹੀ ਉਧਰ ਨੂੰ ਮਿਲਣ ਗਈ, ਉਹਨੂੰ ਮੇਰਾ ਉਹਦਾ ਪਿਆਰ ਬਹੁਤ ਆ। ਅੱਛਾ। ਕਦੀ ਉਹ ਆ ਜਾਂਦੀ, ਕਦੀ ਮੈਂ ਜਾਂਦੀ ਆ। ਹੁਣ ਮੈਂ ਵੀ ਉਹਨੂੰ ਲੱਡੂ ਦੇ ਕੇ ਆਉਂਗੀ। ਉਹਦਾ ਵੀਰ ਆਇਆ, ਉਹਨੂੰ 25,000 ਰੁਪਈਆ ਦੇ ਕੇ। ਮੈਨੂੰ ਤਾਂ ਆਹੀ ਲੱਖਾਂ ਨਾਲ ਦੇ ਆ ਪਰਮਾਤਮਾ ਇਹਨਾਂ ਤੇ ਹੀ।
ਬਰਕਤਾਂ ਪਾਵੇ, ਹੱਸਦੇ ਖੇਡਦੇ ਰਹਿਣ।
ਚਲੋ ਸਾਨੂੰ ਵੀ 25,000 ਦੇਣ ਜੋਗੇ, ਸਾਡਾ ਮੁੰਡਾ ਕਾਮਯਾਬ ਹੋਵੇ। ਪਤਾ ਨਹੀਂ ਅਸੀਂ ਵੀ ਮਹਾਰਾਜ ਸਾਡੀ ਵੀ ਸੁਣ ਲਵੇ, ਜਿੱਥੇ ਐਨੀ ਸੁਣੀ ਆ, ਅਸੀਂ ਕਰਜ਼ੇ ਤੋਂ ਲਾਹ ਕੇ ਕਰਜ਼ਾ ਪੈਰਾਂ ਤੇ ਮਾੜਾ ਮਾੜਾ।
ਕੋਈ ਨੀ ਭਾਬੀ, ਮੈਂ ਸਮਾ ਕੇ ਪਾ ਕੇ ਆਉਂਗੀ ਘਰੇ ਹੁਣ ਤਾਂ, ਜਦੋਂ ਆਉਂਗੀ ਨਾ ਸਮਾ ਕੇ ਪਾ ਕੇ ਆਉਂਗੀ।
ਭੂਆ, ਤੁਹਾਡੇ ਆਸਰੇ ਅਸੀਂ।
ਹਾਂ।
ਹਾਂਜੀ।
ਰਹਿ ਮੇਰਾ ਪੁੱਤ।
ਕੰਮ ਸੈੱਟ ਹੋ ਗਿਆ ਆ। ਕੋਈ ਨਹੀਂ, ਗਾਹਾਂ ਹੋਰ ਅਸੀਂ ਵਾਧਾ ਕਰਾਂਗੇ।
ਕੋਈ ਨੀ, ਰੱਬ ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਵੇ, ਸਾਨੂੰ ਵੀ ਹੌਸਲਾ ਹੋਇਆ। ਚਲੋ ਵੀਰੇ ਦੇ ਨਾਲ ਬਰਾਬਰ ਖੜਾ ਹੋ ਕੇ ਕੰਮ ਲੱਗਾ। ਮੈਨੂੰ ਤਾਂ ਬਹੁਤ ਬਹੁਤ ਖੁਸ਼ੀ ਆ। ਬਸ ਹਾਂ, ਰਾਜੀ ਖੁਸ਼ੀ ਰਹੋ, ਹੱਸਦੇ ਖੇਡਦੇ ਰਹੋ ਮੇਰਾ ਪੁੱਤ।
ਨਹੀਂ ਭੂਆ, ਮਾੜਾ ਹੁਣ ਕੰਮ ਸੈੱਟ ਆਉਣ ਲੱਗ ਪਿਆ ਆ। ਹੁਣ ਤਾਂ ਫਿਰ ਬੇਬੇ ਬਾਪੂ ਨੂੰ ਵੀ ਐਸ਼।
ਚਲ ਕੋਈ ਨੀ ਪੁੱਤ, ਅੱਜ ਹੋਰ ਕੱਲ ਹੋਰ, ਕੋਈ ਨੀ, ਰੱਬ ਆਪੇ ਹੀ ਦਿਨ ਬਦਲੇ ਦਿੰਦਾ, ਹੁਣ ਯਕਦਮ ਵੀ ਨਹੀਂ ਹੁੰਦਾ ਨਾ।
ਉਹ ਭੈਣ, ਹਰ ਸਾਲ ਤੱਕੀਦਾ ਸੀਗਾ ਸੌਣ ਦੇ ਮਹੀਨੇ ਵੀ ਕਿਸ ਤਰ੍ਹਾਂ ਕਰੀਏ, ਫੇਰ ਬਹਿ ਜਾਈਦਾ ਸੀ ਜਦ ਦੇਣ ਜੋਗੇ ਨਹੀਂ ਸੀਗੇ।
ਚਲ ਕੋਈ ਨੀ, ਹੁਣ ਕੋਈ ਨੀ, ਰੱਬ ਨੇ ਤੇਰੀ ਵੀ ਸੁਣ ਲਈ ਆ ਤੇ ਇਹਦੀ ਵੀ ਸੁਣ ਲਈ। ਕੋਈ ਨੀ, ਅੱਜ ਹੋਰ ਕੱਲ ਹੋਰ, ਪਰਮਾਤਮਾ ਤੁਹਾਨੂੰ ਬਹੁਤਾ ਹੀ ਦੇਵੇ। ਹਾਂ।
ਹੁਣ ਆ ਜਾਣਾ ਭੂਆ ਕੰਮ ਸੈੱਟ ਸਾਡਾ। ਹਾਂਜੀ।
ਚਲੋ ਵਧੀਆ, ਪਰਮਾਤਮਾ ਵਧੀਆ ਹੀ ਕਰੇ ਤੁਹਾਡਾ ਕੰਮ।
ਸਿਆਣਿਆਂ ਤੋਂ ਆਸ਼ੀਰਵਾਦ ਲਈਦਾ, ਆਪਣੇ ਸਿਆਣੇ ਤਾਂ ਇਹੀ ਆ ਹੁਣ।
ਹਾਂਜੀ, ਚਲੋ ਕਹਿੰਦੇ ਹੁੰਦੇ ਆ ਵੀ ਸਿਆਣਿਆਂ ਤੋਂ ਲਈਦਾ ਆ, ਪਰ ਹੁਣ ਇਹਨਾਂ ਦੀ ਕਿਰਪਾ ਨਾਲ ਆਪਣਾ ਹੁਣ ਕੰਮ ਵਧੀਆ ਚੱਲ ਪਿਆ, ਹੁਣ ਇਹਨਾਂ ਨੂੰ ਦਿਆ ਕਰਾਂਗੇ ਸਾਨੂੰ।
ਬਿਲਕੁਲ, ਬਿਲਕੁਲ।
ਹਾਂਜੀ।
ਚਲੋ, ਜਿੰਨਾ ਕੁ ਵੀ ਹੈ।
ਚਲੋ ਠੀਕ ਆ, ਬਹੁਤ ਆ ਵੀਰੇ, ਬਹੁਤ ਆ, ਮਾੜਾ ਮੋਟਾ ਕਿਉਂ ਆ, ਬਹੁਤ ਆ। ਹੁਣ ਮੈਂ ਜਾਊਂਗੀ, ਨਾਲੇ ਊਸ਼ਾ ਨੂੰ ਲੱਡੂ ਦੇ ਕੇ ਆਊਂਗੀ ਵੀ ਮੇਰਾ ਵੀ ਵੀਰਾ ਤਾਂ ਭਤੀਜੇ ਭਾਬੀ ਆਏ ਸੀਗੇ।
ਹਾਂਜੀ।
ਚਾਅ ਹੀ ਹੁੰਦਾ ਏ ਭੈਣਾਂ ਨੂੰ।
ਹੋਰ ਹੁਣ ਰਾਤ ਰਹਿ ਕੇ ਜਾਇਓ ਤਾਂ ਮੈਂ ਰੋਟੀ ਪਾਣੀ ਬਣਾਇਆ ਆ।
ਹਾਂ, ਪਹਿਲਾਂ ਸਾਂਭੋ।
ਅੱਛਾ, ਚਲੋ ਠੀਕ ਆ। ਤਾਂ ਠੀਕ ਆ, ਮੈਂ
ਲੈ ਦੇਖ ਲੈ ਪੁੱਤ, ਤੇਰੀ ਭੂਆ ਨੂੰ ਕਿੰਨਾ ਚਾਅ ਵਾ, ਹੈਂ, ਆਪਣੇ ਆਉਣ ਤੋਂ ਪਹਿਲਾਂ ਰੋਟੀ, ਸਬਜ਼ੀ, ਖੀਰ ਬਣਾ ਕੇ ਰੱਖੀ ਹੋਈ ਸੀ।
ਹਾਂਜੀ।
ਜਦ ਦਾ ਮੈਨੂੰ ਲੱਗਦਾ ਭੈਣ ਦਾ ਚਿਹਰਾ ਦੇਖ ਲਾ।
ਹਾਂ, ਕਿੱਦਾਂ ਖਿੜਿਆ ਹੋਇਆ।
ਨਾ ਭੂਆ, ਹੁਣ ਖੁਸ਼ੀ ਜਿਹੀ ਆ ਨਾ।
ਹੋਰ ਹੁੰਦਾ ਹੀ ਆ ਵੀ ਚਲੋ। ਚਲੋ, ਪਰਮਾਤਮਾ ਨੇ ਸਾਡੀ ਵੀ ਸੁਣੀ, ਗਰੀਬੀ ਦਾਵੇ ਦੀ ਜੋ ਵੀ ਸੀਗਾ, ਮਾਣ ਤਾਣ ਕੀਤਾ ਸੀ।
ਭੈਣ ਦਾ ਚਿਹਰਾ ਦੇਖ ਕੇ ਨਾ।
ਹੋਰ ਕੀ।
ਹਾਂਜੀ।
ਖੁਸ਼ੀ ਹੁੰਦੀ ਆ। ਨਹੀਂ, ਹਰ ਸਾਲ ਅਸੀਂ ਵੀ ਮਨ ਮਸੋਸ ਕੇ ਬਹਿ ਜਾਈਦੇ ਸੀ, ਇਹ ਵੀ ਸੋਚਦੇ ਹੀ ਹੋਣੇ ਆ।
ਜਦੋਂ ਹੁਣ ਬਾਕੀਆਂ ਦੇ ਆਉਂਦੇ ਆ।
ਆਉਂਦੇ ਆ ਜਾਂ ਦੇਖਦੇ ਆ।
ਹੈਗੀਆਂ ਹੀ ਆ।
ਚਲੋ ਫਿਰ ਇਹਨਾਂ ਕਰਕੇ ਆਪਣੇ ਤੇ ਦਿਨ ਫਿਰ ਗਏ ਨਾ।
ਹੋਰ। ਚੱਲ ਆ ਜਾ ਭੈਣ, ਅਸੀਂ ਜਾਣਾ ਹੁਣ।
ਕੋਈ ਨੀ,
ਚੱਲੀਏ ਆਪਾਂ।
ਹਾਂਜੀ, ਹਾਂਜੀ।
ਹੋਰ।
ਮੈਂ ਚਾਹ ਰੱਖੀ ਆ, ਮੈਂ ਕਿਹਾ ਜਾਣ ਕੇ ਚਾਹ ਪੀ ਲਿਓ।
ਠੀਕ ਆ। ਚਾਹ ਪੀ ਲਿਓ। ਫਿਰ ਟੈਂਪੂ ਜਾਣਾ, ਮੈਂ ਤਾਂ ਚਲੋ ਸਾਈਕਲ ਤੇ ਜਾਣਾ।
ਹਾਂਜੀ।
ਚੱਲੀਏ।
ਵੀਰੇ, ਤੂੰ ਕਾਹਨੂੰ ਸਾਈਕਲ ਤੇ ਆਇਆ ਸੀ, ਨਾਲ ਹੀ ਬੱਸੇ ਆ ਜਾਂਦਾ ਤੂੰ ਵੀ।
ਉਹ ਚੱਲ, ਮੈਂ ਕਿਹਾ ਕੋਈ ਨਹੀਂ।
ਚੱਲ ਉੱਦਾਂ ਤਾਂ ਲੱਗ ਹੀ ਅੱਧਾ ਕੁ ਘੰਟਾ ਲੱਗਦਾ ਹੋਣਾ ਸਾਈਕਲ ਤੇ।
ਅੱਧਾ ਪੌਣਾ ਘੰਟਾ ਲੱਗ ਜਾਂਦਾ।
ਚਲ ਕੋਈ ਨਾ, ਨਵੇਂ ਨਾਲ ਹੀ ਤਾਂ ਹੈਗਾ, ਨਵੇਂ ਸ਼ਹਿਰ ਦੇ ਨਾਲ ਹੀ।
ਨਹੀਂ, ਕੋਈ ਨਹੀਂ ਭੂਆ, ਦੇਖਦੇ ਆ ਹੁਣ।
ਤੁਸੀਂ ਰਹਿ ਲਓ ਤਾਂ ਅੱਜ ਰਾਤ ਗੋਪੀ।
ਨਾਲ।
ਨਹੀਂ, ਫਿਰ ਇਹਦੇ ਵੀ ਫੈਕਟਰੀ ਦੇ ਵਿੱਚ ਕੰਮ ਨੂੰ ਓਵਰ ਟਾਈਮ ਲੱਗਦਾ ਰਾਤ ਨੂੰ।
ਉਹੀ ਤਾਂ ਫਿਰ ਸਵੇਰ ਨੂੰ।
ਇਹ ਰਾਤ ਨੂੰ ਜਾਂਦਾ, ਇਹ ਦੁਬਾਰਾ।
ਹੁਣ ਕਰ ਲਈਏ ਮਾੜੀ ਮਿਹਨਤ ਭੂਆ, ਮਸੀਂ ਦਾ ਕੰਮ ਮਿਲਿਆ ਆ।
ਤਾਂ ਭੂਆ ਨੇ ਇਹ ਵੀ ਲਾਮਾਂ ਵਾਲੀ ਬਣਾ ਕੇ ਖਿਲਾਈ ਆ।
ਮੈਨੂੰ ਤਾਂ ਵਿਆਹ ਹੋ ਜਾਂਦਾ, ਤੁਸੀਂ ਆਏ ਹੋ ਆ, ਇੰਨਾ ਮੈਨੂੰ ਚਾਅ ਚੜ੍ਹਿਆ ਪਿਆ ਹੈ। ਜੇ ਕਿਤੇ ਨਿਆਣੇ ਹੁੰਦੇ ਹੋਰ ਚਾਅ ਚੜ੍ਹਨਾ ਸੀ ਉਹਨਾਂ ਨੂੰ।
ਚਲੋ।
ਉਹਨਾਂ ਗਏ ਉਹ ਆ, ਸਕੂਲੇ ਗਏ ਉਹਨਾਂ ਨੂੰ।
ਪੜ੍ਹਾਈ ਵੀ ਜ਼ਰੂਰੀ ਆ, ਚੱਲ।
ਚੱਲੀਏ ਹੁਣ ਆਪਾਂ?
ਹੋਰ ਚਲੋ।
ਮੈਂ ਕਹਿੰਦੀ ਸੀ ਰਹਿ ਜਾਂਦੇ, ਤੁਸੀਂ ਸਾਜਰੇ ਚਲ ਜਾਂਦੇ।
ਬਸ ਭੈਣ, ਚੱਲੀਏ ਹੁਣ।
ਦੇਣਾ ਸੀਗਾ।
ਨਾ ਨਾ, ਕੋਈ ਗੱਲ ਨਹੀਂ, ਚੱਲੀਏ ਹੁਣ, ਫੇਰ ਆਵਾਂਗੇ। ਆ ਜਾਓ ਤੁਸੀਂ ਨਿਆਣੇ ਨੂੰ ਲੈ ਕੇ, ਹੈਂ।
ਕੋਈ ਨਹੀਂ, ਮੈਂ ਆਊਂਗੀ ਭਾਬੀ ਜ਼ਰੂਰ।
ਠੀਕ। ਸਤਿ ਸ਼੍ਰੀ ਅਕਾਲ।
ਸਾਰੇ ਹਾਂ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਦੀ ਸਾਡੀ ਵੀਡੀਓ ਦਾ ਮੈਸੇਜ, ਸੰਧਾਰਾ ਜਿਹੜਾ ਉਹ ਚੀਜ਼ਾਂ ਦਾ ਲੈਣ ਦੇਣ ਨਹੀਂ ਹੈ। ਸੰਧਾਰਾ ਭੈਣ ਤੇ ਭਰਾ ਦੇ ਪਿਆਰ ਨੂੰ ਅੱਗੇ ਤੋਰਨ ਦੀ ਲੜੀ ਆ। ਭਰਾ ਤਾਂ ਭਾਵੇਂ ਭੈਣ ਦੇ ਸਿਰ ਤੇ ਪਿਆਰ ਦੇ ਨਾਲ ਹੱਥ ਹੀ ਰੱਖਦਾ ਤਾਂ ਭੈਣਾਂ ਦਾ ਜਿਹੜਾ ਦੁੱਖ ਆ ਉਹ ਅੱਧਾ ਘਟ ਜਾਂਦਾ। ਕੋਸ਼ਿਸ਼ ਕਰਿਆ ਕਰੋ, ਜੇ ਕਿਸੇ ਭੈਣ ਭਰਾ ਦੇ ਨਾਲ ਕੋਈ ਰੋਸਾ ਹੈਗਾ ਤਾਂ ਦਿਨ ਤਿਉਹਾਰ ਤੇ ਉਹਨੂੰ ਭੁਲਾ ਕੇ ਆਪਣੀ ਭੈਣਾਂ ਦੇ ਘਰ ਜ਼ਰੂਰ ਜਾਇਆ ਕਰੋ। ਸਿਆਣੇ ਕਹਿੰਦੇ ਆ ਵੀ ਭੈਣ ਦੇ ਸਿਰ ਤੇ ਤਾਂ ਜੇ ਹੱਥ ਰੱਖ ਦੇਵੇ ਤਾਂ ਭੈਣ ਦਾ ਅੱਧਾ ਦੁੱਖ ਘਟ ਜਾਂਦਾ। ਕੋਸ਼ਿਸ਼ ਕਰਿਆ ਕਰੋ, ਭੈਣਾਂ ਦੇ ਦੁੱਖ ਦਰਦ ਵੰਡਾਉਣ ਦੀ ਕੋਸ਼ਿਸ਼ ਕਰਿਆ ਕਰੋ।
ਹਾਂਜੀ, ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ, ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।
ਸਾਰਿਆਂ ਦਾ ਧੰਨਵਾਦ।